ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕਾਂ ਦੀ ਸਿਹਤ ਸੁਰੱਖਿਆ ਤੇ ਭੋਜਨ ਦੀ ਗੁਣਵੱਤਾ ਨੂੰ ਯਕੀਨੀ ਬਣਾਉਣ ਲਈ ਨਵੇਂ ਕਦਮ ਚੁੱਕੇ ਜਾ ਰਹੇ ਹਨ। ਇਸ ਸੰਬੰਧੀ Employee Welfare Association ਦੇ ਚੇਅਰਮੈਨ ਪੰਡਿਤ ਰਾਕੇਸ਼ ਸ਼ਰਮਾ ਨੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਅਤੇ ਮੁੱਖ ਮੰਤਰੀ ਨੂੰ ਪੱਤਰ ਲਿਖ ਕੇ ਮੰਗ ਕੀਤੀ ਹੈ ਕਿ ਵਿਆਹ ਸ਼ਾਦੀਆਂ ਅਤੇ ਹੋਰ ਸਮਾਗਮਾਂ ਵਿੱਚ ਪਰੋਸੇ ਜਾਣ ਵਾਲੇ ਖਾਣੇ ਦੇ ਨਮੂਨੇ ਲੈਣ ਨੂੰ ਲਾਜ਼ਮੀ ਬਣਾਇਆ ਜਾਵੇ, ਤਾਂ ਜੋ ਲੋਕਾਂ ਨੂੰ ਸੁਰੱਖਿਅਤ ਅਤੇ ਉੱਤਮ ਗੁਣਵੱਤਾ ਵਾਲਾ ਭੋਜਨ ਮਿਲ ਸਕੇ। ਇਸ ਤੋਂ ਇਲਾਵਾ ਪੱਤਰ ਵਿੱਚ ਸੁਝਾਅ ਦਿੱਤਾ ਗਿਆ ਹੈ ਕਿ ਇਸ ਪਹਿਲ ਨੂੰ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਮਿਸ਼ਨ ਸਿਹਤਮੰਦ ਪੰਜਾਬ ਦੇ ਤਹਿਤ ਸ਼ਾਮਿਲ ਕੀਤਾ ਜਾਵੇ, ਤਾਂ ਜੋ ਆਮ ਲੋਕਾਂ ਨੂੰ ਵਧੇਰੇ ਸਿਹਤ ਸੁਰੱਖਿਆ ਮਿਲ ਸਕੇ। ਉਹਨਾਂ ਸੰਬੰਧਿਤ ਅਧਿਕਾਰੀਆਂ ਨੂੰ ਬੇਨਤੀ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਵਿਸ਼ੇ ਤੇ ਢੁਕਵੇਂ ਕਦਮ ਚੁੱਕੇ ਜਾਣ।
ਮੈਂ ਪੰਜਾਬ ਦੇ ਸਿਹਤ ਮੰਤਰੀ ਨੂੰ ਇੱਕ ਬੇਨਤੀ ਕਰਦਾ ਹਾਂ ਵੀ ਵੀਆਈਪੀ ਦੀ ਸਿਹਤਾਂ ਦਾ ਖਿਆਲ ਰੱਖਣ ਵਾਸਤੇ ਤੇ ਵੀਆਈਪੀ ਫੂਡ ਟੀਮ ਲਾਤੀ ਜਾਂਦੀ ਆ। ਕੋਈ ਵੀ ਵੀਆਈਪੀ ਆਂਦਾ, ਉਹਨੇ ਪਾਣੀ ਵੀ ਪੀਣਾ ਹੁੰਦਾ ਤਾਂ ਉਹਦਾ ਸੈਂਪਲ ਲਿਆ ਜਾਂਦਾ, ਉਹਦੀ ਚਾਹ ਪੀਣੀ ਦਾ ਸੈਂਪਲ ਲਿਆ ਜਾਂਦਾ, ਜੇ ਉਹਨੇ ਬਰਗਰ ਖਾਣਾ ਤਾਂ ਉਹਦਾ ਸੈਂਪਲ ਲਿਆ ਜਾਂਦਾ, ਰੋਟੀ ਖਾਣੀ ਹੈ ਤਾਂ ਉਹਦਾ ਸੈਂਪਲ ਲਿਆ ਜਾਂਦਾ। ਤੇ ਤੁਸੀਂ ਕਦੀ ਇਹ ਹੋਟਲਾਂ ਵਾਲਿਆਂ ਦੇ ਜਾਂ ਮੈਰਿਜ ਪੈਲਸਾਂ ਵਾਲਿਆਂ ਵੱਲ ਵੇਖਿਆ ਜੇ ਵੀ ਜਿੱਥੇ ਤੁਸੀਂ ਆਮ ਲੋਕਾਂ ਦੀ ਸਰਕਾਰ ਜੇ, ਆਮ ਲੋਕਾਂ ਨੇ ਤੁਹਾਨੂੰ ਚੁਣਿਆ, ਆਮ ਲੋਕਾਂ ਦੀ ਜ਼ਿੰਦਗੀ ਬਾਰੇ ਤੇ ਤੁਸੀਂ ਸੋਚਦੇ ਕੁਛ ਨਹੀਂ। ਵੱਡੇ ਵੱਡੇ ਹੋਟਲਾਂ 'ਚ ਤੁਹਾਡੀ ਫੂਡ ਟੀਮ ਕੋ ਐਂਟਰ ਕਰਨ ਦੀ ਜੁਰਤ ਨਹੀਂ ਕਰਦੀ ਕਿਤੇ ਸਾਰੇ ਪੰਜਾਬ 'ਚ। ਮੈਰਿਜ ਪੈਲਸਾਂ 'ਚ ਜਿੱਥੇ ਸ਼ਾਦੀਆਂ 'ਚ ਸੈਂਕੜਿਆਂ ਤੋਂ ਲੈ ਕੇ ਹਜ਼ਾਰਾਂ ਬੰਦੇ ਸ਼ਾਮਲ ਹੁੰਦੇ ਆ, ਕਦੀ ਉਹ ਫੂਡ ਟੈਸਟ ਕਰਾਇਆ ਜੇ? ਉਹ ਫੂਡ ਦੀ ਸ਼ੁਰੂ ਕਰਨ ਤੋਂ ਪਹਿਲਾਂ ਸੈਂਪਲਿੰਗ ਕਿਉਂ ਨਹੀਂ ਲਈ ਜਾਂਦੀ? ਕਿ ਲੋਕਾਂ ਦੀ ਜ਼ਿੰਦਗੀ ਦੀ ਕੋਈ ਬੁੱਕਤ ਨਹੀਂ ਹੈਗੀ? ਲੋਕ ਕੀ ਕਰਦੇ ਆ, ਕੈਟਰ ਕੈਂਡੀਆਂ ਦੇ ਵਿੱਚ ਜਿਹੜਾ ਮਾਲ ਬਚ ਜਾਂਦਾ ਰੱਖ ਲੈਂਦੇ ਆ। ਜੇ ਦੋ ਦਿਨਾਂ ਬਾਅਦ ਫੰਕਸ਼ਨ ਆ ਤੇ ਉਹਨੂੰ ਗਰਮ ਕਰਕੇ ਦੋ ਦਿਨਾਂ ਬਾਅਦ ਵਿੱਚ ਉਹ ਵੀ ਪਾ ਕੇ ਖਵਾ ਦੇਣਾ ਲੋਕਾਂ ਦੀ। ਇਹ ਲੋਕਾਂ ਦੀ ਸਿਹਤ ਨਾਲ ਸਰਾਸਰ ਖਿਲਵਾੜ ਆ। ਮੇਰੀ ਪੰਜਾਬ ਸਰਕਾਰ ਅੱਗੇ, ਸਿਹਤ ਮੰਤਰੀ ਅੱਗੇ ਇਹ ਮੰਗ ਹੈਗੀ ਆ ਵੀ ਜਿੰਨੇ ਵੀ ਮੈਰਿਜ ਪੈਲਸ ਆ, ਆਪਣੀ ਫੂਡ ਵਿਭਾਗ ਨੂੰ ਇੱਕ ਹਦਾਇਤ ਜਾਰੀ ਕਰੋ ਵੀ ਸਾਰੇ ਚੈਕਿੰਗ ਹੋਵੇ। ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਉਹ ਜਿਹੜਾ ਫੂਡ ਸਰਵ ਕਰਨਾ ਲੋਕਾਂ ਨੂੰ, ਸੈਂਕੜੇ ਹਜ਼ਾਰਾਂ ਲੋਕਾਂ ਨੇ ਖਾਣਾ, ਉਹਦੇ ਸੈਂਪਲ ਲਏ ਜਾਣ ਕਿ ਉਹ ਸਹੀ ਸਹੀ ਮਿਆਰ ਦਾ ਹੈਗਾ, ਜਿਹੜਾ ਮਟੀਰੀਅਲ ਵਰਤਦੇ ਸਹੀ ਮਿਆਰ ਦਾ, ਤੇ ਜੇ ਉਹ ਗਲਤ ਹੈਗਾ ਤਾਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਮੈਨੂੰ ਉਮੀਦ ਆ ਵੀ ਮਾਨਯੋਗ ਤੁਸੀਂ ਸਾਰੇ ਡਿਪਟੀ ਕਮਿਸ਼ਨਰ ਨੂੰ ਹਦਾਇਤਾਂ ਕਰੋਗੇ ਜਾਂ ਸਿਵਲ ਸਰਜਨਾਂ ਨੂੰ ਵੀ ਉਹ ਫੂਡ ਟੀਮਾਂ ਜਿਹੜੀਆਂ ਭੇਜ ਕੇ ਤੇ ਮੈਰਿਜ ਪੈਲਸਾਂ ਦੇ ਵੱਡੇ ਪੱਧਰ ਤੇ ਤੇ ਵੱਡੇ ਵੱਡੇ ਹੋਟਲਾਂ ਦੀ ਚੈਕਿੰਗ ਕਰਾਈ ਜਾਵੇ।